ਥਣ ਚੁੰਗਿਆ ਹੋਇਆ
पैसे बहुत हैं, ब्याह भी कर रही है।
ਹੈ।
ये परसों की सोई हुई है। बच्चा वो और यहाँ बच्चा मारा, बच्चा मर जाएगा फिर कहाँ देखेगा।
ਆਏ ਕਿੱਧਰੋਂ ਫਿਰ ਉਹ ਜਾਇਜ਼ ਕਰ
ਹੁਣ ਤੈਨੂੰ ਕਰਕੇ ਗੱਲ ਬੱਚਾ ਇਹ ਤੂੰ ਕਹਦੇ ਜਾਇਜ਼ ਹੁਣ।
ਲੱਖ ਦੇ ਲਵੇ ਤਾਂ ਹੋਊਗਾ।
ਨਹੀਂ।
ਫਿਰ
ਬੜਾ ਫਰਕ।
ਫਿਰ ਕਹਿ ਤਾਂ ਦੇ ਗੱਲ ਕੋਈ ਆਪਾਂ
ਮੈਂ ਹੁਣ ਤਾਂ ਮੈਂ ਕਹਿਣ ਵਾਲਾ ਤਾਂ ਮੈਂ ਛੱਡੇ ਨਹੀਂ ਬੜਾ। ਮੈਂ ਤੇ ਮੈਂ ਤੇ ਲੱਗੀ ਜਾਂਦਾ, ਮੈਂ ਕਿ ਤੇਰੇ ਕੋਲੇ ਨਹੀਂ ਮੈਂ ਉਹਦਾ ਰੱਖਦਾ।
ਤੂੰ ਮੈਨੂੰ ਗ-
ਸਹੀ ਗੱਲ ਮੈਂ ਤੈਨੂੰ ਸਹੀ ਗੱਲ
ਹੂੰ। ਕੀ ਲੱਗੀ ਆ?
ਮੈਂ ਤੇ ਲਾਇਆ ਇੱਕ ਬਾਈ, ਐ ਮੈਂ ਤੈਨੂੰ ਮੈਂ ਝੂਠ ਬੋਲਦਾ, ਇੱਕ ਬਾਈ ਲਾਇਆ ਮੈਂ, ਇੱਕ ਤੀਹ ਦੀ ਮੈਂ ਕਹੀ ਬੈਠਾ, ਤੇਰੇ ਕੋਲੇ ਭੋਰਾ ਹੀ ਓਲਾ ਨਹੀਂ ਗਾ।
ਉਹ ਭਾਈ ਆ ਯਾਰ, ਇਹ ਚੋਲਾ ਰੱਖ ਕੇ ਫਿਰ ਗੱਲ ਕਰੀ।
ਹਾਂ ਨਹੀਂ, ਮੈਂ ਤਾਂ ਨਹੀਂ, ਫਿਰ ਮੈਂ ਤੈਨੂੰ ਜਾਇਜ਼, ਮੈਂ ਗਲਤ ਕਹਾਂ ਉਹ ਵੀ ਫਾਇਦਾ ਨਹੀਂ ਹੁੰਦਾ ਮੇਰਾ।
हाँ भी कितने किलो का?
है तो पुरानी भैंस चाचा, भैंस तो सही है।
वो तो बातें ना सुना, तू कह भी इतने किलो है।
कितने में हो रही है, कितने कह रही है? तुमने क्या कह दिया?
बीस।
अच्छा।
इन्होंने डेढ़ कहा, मैंने बीस कहा।
हाँ।
हाँ, ਇਹਦਾ ਵੇਚਣ ਵਾਲੀਆਂ ਕਹੇ ਦੋਨੇ ਲੈ ਜੂ। ये भी सरताज अली का पूरा दोस्त था, सब्बन का, सरताज अली का। कोट फतेह का ये।
बहुत छोटी छोटी है,
ਦੁੱਧ ਆਣਗੇ ਨਾ, ਦੁੱਧ ਇਹਦੇ ਥੱਲੇ ਤਾਂ ਪੰਦਰਾਂ ਕਿਲੋ ਹੋਊ।
छोटी बहुत है चाचा, पूंछ भी सी देख लो।
चलो देखो, छोटी है, पूछ नहीं, तुम आधे दाम से मांगो, ठीक है ना?
हाँ वो तो मैं
कह के ऐसे तो चला नहीं जाएगा, ऐसे तो
ना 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 ना, दाम तरीके का तो मांगे।
तरीका वरीका नहीं यहाँ पे। ਕੀ ਕਹਿਣਾ, ਕਿੰਨੇ ਕਿੰਨੇ ਦੀਆਂ ਲੈ ਜਾ, ਆਏ ਕਹਦੇ ਵੀ ਆਏ ਆਏ
ਇੱਕੋ ਹੀ ਕਹਿੰਦੇ।
ਆਏ ਲੈ ਜਾ।
ਹਾਂ।
ਦੋਨੇ?
ਨਾ, ਇੱਕ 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 ਵਾਲੇ ਕੱਲੀ ਕੱਲੀ ਅੱਡ ਬਸ ਦੋਵੇਂ ਐ ਲਾ ਲਿਆ ਬਸ।
ਦੋਨੇ ਲੈ, ਇਹ ਤਾਂ ਬੜਾ ਉੱਚਾ ਭੈਣ
ਫਿਰ ਫਿਰ ਤੁਸੀਂ ਦੱਸ ਦਿਓ ਮੈਨੂੰ, ਦੋਵੇਂ ਤੁਸੀਂ ਦੱਸ ਦੇ। ਚੱਲ ਜਾ, ਤੇਰੇ ਦੀ ਇਮਾਨਦਾਰੀ ਹੈ।
ਕਾਕੇ, ਇਹ ਛੋਟੀਆਂ ਮਈਆਂ ਕੋਈ ਉਹੋ ਜਿਹੇ ਹਿਸਾਬ ਨਾਲ ਦਾ
बहुत छोटी है भैंस।
ਆ ਲੇਵੇ ਹੈਗੇ ਆ, ਦੁੱਧ ਹੈਗਾ ਮੱਝਾਂ ਥੱਲੇ। ਆ ਲੰਡੀ ਥੱਲੇ ਤਾਂ ਮਾਹਰ ਤੋਂ ਸਹੀ ਪੰਦਰਾਂ ਕਿਲੋ ਦੁੱਧ ਹੈ।
ले वो से क्या हो रहा है, है तो छोटी सी।
ਆ ਤਾਂ ਹੈਗਾ ਕਾਕੇ।
ਹਾਂ ਹਾਂ, ਨਹੀਂ ਯਾਰ।
ਕਾਕੇ ਮਈਆਂ ਦਿਖਾਈ ਨਹੀਂ ਦਿੰਦੀਆਂ, ਮਈਆਂ ਦਿਖਾਈ ਨਹੀਂ ਦਿੰਦੀਆਂ ਜੇ ਦੇਖ ਲੈ ਵੀਰੇ।
ਨਹੀਂ, ਕੀ ਹੋ ਗਿਆ ਛੋਟ ਕੀ ਹੋ ਗਿਆ ਯਾਰ? ਇਕੱਠੀ ਇਕੱਠੀ ਜੋੜੀ ਤੋਰ, ਪੱਕਾ ਰੁਪਈ ਮੁੱਲ ਲਾ।
ਤੂੰ ਮੈਨੂੰ ਐਂ ਕਹਦੇ ਵੀ ਮੰਗੇ ਆਏ ਉਹਦੇ ਮੌੜ ਵਾਲੀ ਨਾ ਕਰੀ, ਅਹ ਰਾਮਪੁਰੇ ਵਾਲੀ, ਤੂੰ ਦੇਣ ਵਾਲੀ ਗੱਲ ਕਹਿ ਦੇ।
ਦੋਵੇਂ ਕਹਿੰਦੇ
ਦੋਨੇ।
ਇੱਕ ਪੱਚੀ ਦਾ, ਦੋ ਪੱਚੀ ਦਾ,
ਉਹ ਨਹੀਂ ਨਹੀਂ, ਇੱਕ ਪੱਚੀ ਵਾਲਾ ਦਾ ਕੋਈ ਕੰਮ ਹੀ ਨਹੀਂ ਕਾਕੇ ਹੈ, ਦੋ ਪੱਚੀ ਵਾਲਾ ਦਾ ਕੰਮ ਹੀ ਨਹੀਂ।
ਦੋ ਪੱਚੀ ਦਾ, ਦੋ ਪੱਚੀ ਦਾ। ਹੋਰ ਕਿੰਨੇ ਦੀਆਂ ਤੂੰ ਦੱਸ ਦੇ ਫਿਰ।
ਮਾਝੀ ਦੀਆਂ ਲੈ ਜਾਣਾ,
ਨਾ ਯਾਰ, ਮਰਜ਼ੀ ਦੇ ਦੇ।
ਮਾਝੀ ਦੀਆਂ ਲੈ ਜਾਣਾ। ਦੇਖ ਲੈ ਖਿੱਚ ਧੂ ਕੇ ਮਈਆਂ ਕਰ, ਫਿਰ ਕਿੰਨੇ ਦੀਆਂ ਲੈ ਜਾ?
ਨਾ ਨਾ, ਮਰਜ਼ੀ ਦੇ ਦੇ। ਤੂੰ ਹੋਰ ਘੱਟ ਦੇ ਦੇ ਪੰਜ ਹਜ਼ਾਰ ਬਸ, ਇਹ ਵਾਲਾ ਕਰ।
ਲੈ
ਹਾਂ।
मैंने ऐसे मान, अब देनी है तो दोनों दे दो, लाख लाख
ले बीस लाख ना मैंने ले ली एक लाख रुपए की कर दी।
और
ਤਿੰਨੇ ਤਿੰਨੇ ਹੀ ਲੈ ਜਾ, ਤਿੰਨੇ ਲੈ ਜਾ, ਲੈ ਜਾ ਤਿੰਨੇ।
कितने ले जा
ਨਾਲ ਜੇ ਮਈਆਂ ਪੂਰੀਆਂ ਦੁੱਧ ਨੂੰ ਤੇਰਾਂ ਤੇਰਾਂ ਕਿਲੋ ਦੁੱਧ ਦਿੱਤਾ ਮਈਆਂ ਨੇ ਤਾਂ ਪੈਸੇ ਦੇ
जे बेटे महाराज के हैं, रामपुरे जंगल की वैसे हैं।
ਤਿੰਨੇ। ਆ ਮੈਂ ਥੱਲੋਂ ਤਾਂ ਪੰਦਰਾਂ ਕਿਲੋ ਦੁੱਧ ਚੋਇਆ ਵਾ।
अच्छा
ਹਾਂ, ਉਹਨਾਂ ਥੱਲੋਂ ਵੀ ਚੌਦਾਂ ਚੌਦਾਂ ਕਿਲੋ ਦੁੱਧ ਤਾਂ ਚੋਇਆ ਵਾ। ਤੂੰ ਤੇਰਾਂ ਮੰਨ ਕੇ ਲੈ ਲਾ ਤਿੰਨਾਂ ਥੱਲੋਂ, ਜੇ ਤੇਰਾਂ ਤੋਂ ਘੱਟ ਦੇ ਆ ਕੇ ਲਾਂਭਾ ਦੇ ਦੇ ਯਾਰ, ਕੀ ਕਹਿਣਾ ਤੂੰ। ਉਹ ਇੱਕ ਦਸ ਦੀ ਹੋਊ ਵੀਰ। ਹਾਂ ਨਾ, ਇੱਕ ਦਸ ਦੀ। ਹਾਂ ਨਾ। ਕਿਹੜੀ ਦਾ? ਇਹਦਾ ਵੀ ਇੱਕ ਦਸ ਹੈ।
कैसे लग रही हैं तुझे? मैंने तो बुला ला यार।
ਕਿਹੜੀ ਦਾ?
ਉਹਦਾ ਉਹ ਝੋਟੀ ਦਾ, ਛੋਟੀ ਦਾ।
ਛੋਟੀ ਦਾ?
सबसे छोटी हो तीनों में।
ਹਾਂ
ਛੋਟੀ ਦਾ ਐਂ ਥਣ ਕੱਢ ਖੈਰ।
ਨਹੀਂ, ਇੱਕ ਗੱਲ ਬੱਗੇ, ਗੱਲ ਆ ਜਿਹੜੀ ਜਾਇਜ਼ ਗੱਲ, ਉਹ ਜਾਇਜ਼ ਆ, ਇਹ ਨਜਾਇਜ਼।
ਨਹੀਂ ਪੈਸੇ ਲੱਗਦੇ ਆ ਉਹ ਤੇ। ਤੂੰ ਦੋ ਮਿੰਟ ਆਪ ਹੀ ਮੁੱਲ ਕਰ ਲਈ, ਤੈਨੂੰ ਪਤਾ ਲੱਗ ਜੂ ਕਿੰਨੇ ਲੱਗਦੇ ਹੁਣ ਉੱਥੇ।
चलो लगते हैं, कोई बात नहीं है।
ਤੂੰ ਮੈਨੂੰ ਐਂ ਕਹਦੇ ਵੀ ਐਂ ਹੁੰਦੇ
ਮੈਂ ਤਾਂ ਤੈਨੂੰ ਜਾਇਜ਼ ਕਿਹਾ ਮੁੱਲ ਦਾ। ਤੜਕੇ ਦਾ ਤੀਹ ਪੈਂਤੀ ਪੱਚੀ ਕਰਦਾ ਰਿਹਾ, ਤੀਹ ਕਰਦਾ ਰਿਹਾ, ਤੁਹਾਡੇ ਕੋਲੇ ਮੁੱਲ ਨਹੀਂ ਕਰਿਆ। ਤੁਹਾਡੇ ਕੋਲੇ ਭਾਅ ਹੀ ਤਿੰਨਾਂ ਦਾ ਕਰਕੇ ਮੈਂ ਚੱਲ ਕੀ ਕਰਦੇ
ਐਂ ਚੱਲ ਜੀ।
ਐਂ।
ਹੂੰ
ਆਹ ਯਾਰ ਉੱਤੇ ਮੈਨੂੰ ਲਾਉਂਦੇ ਆ ਉਹਦਾ ਇੱਥੇ ਹੀ ਆਹ ਖਨੌਰੀ ਵਾਲੇ ਆਹ ਪੰਡਤ ਲਵਾਉਂਦਾ, ਜਦੋਂ ਪੁੱਛ ਲਿਆ ਇਹਦਾ ਟੱਕਰਾ ਤੈਨੂੰ ਵੀ ਕਿੰਨੇ ਦਾ।
ਖਨੌਰੀ ਵਾਲੇ ਲਾਉਂਦੇ ਹੋ, ਬੋਹੀ ਖਨੌਰੀ ਵਾਲੇ ਜੋ ਗਿਆ ਬਣਾ ਵਾਲੇ।
ਬਹੁਤ ਚੰਗੀ ਚੌਦਾਂ ਪੰਦਰਾਂ ਕਿਲੋ
ਆਹਾ ਲੜਕਣਾ ਪਾ ਦੇਣਾ, ਉਹਦੇ ਜਮਦਾਨੀ ਫੇਰੀ ਜਾਓ, ਕੋਈ ਫਾਇਦਾ ਨਹੀਂ।
ਜਾਂ ਵੀਹ ਦਾ ਬੱਚਾ ਲਾ ਲਓ ਚੱਕ। ਹੁਣ ਤਾਂ ਨਹੀਂ ਘੱਟ ਵੱਧ ਗਿਆ ਵਾਲਾ
ਇਹਦਾ ਪੂਰੇ ਲਾਓ।
ਹੈ ਤੇਰਾ। ਤੂੰ ਚੌਦਾਂ ਕਿਲੋ ਤੂੰ ਕਹਿ ਉਹਦਾ
ਤੂੰ ਮੈਨੂੰ ਐਂ ਕਹਿ ਦੇ ਵੀ ਕਿਹੜੀ ਆਹ ਤੇ ਨਾਰਾਂਜੀ ਵਾਲੀ ਦਾ।
ਹਾਂ ਹਾਂ, ਇਸੇ ਦੀ ਗੱਲ ਹੈ, ਇਸੇ ਦੀ
ਆਹੋ ਤੇ ਹਾਂ
हाँ हाँ, क्या होगा?
ਗੱਲ ਤਾਂ ਹੈ।
डेढ़ लाख।
ਉਹ ਮੈਂ ਕਿਹਾ ਥਣ ਦੀ ਗਾਰੰਟੀ ਆ
हाँ हाँ, जे थान कम हो तो फिर मारी चला के।
हाँ
ये तुझे क्या है?
ਇੱਕ ਇੱਕ ਧਾਰ ਵੀ ਘੱਟ ਹੋਈ ਤੂੰ ਪੈਸੇ ਨਾ ਦੀ। ਜੇ ਥਣ ਚੋਂ ਇੱਕ ਧਾਰ ਵੀ ਘੱਟ ਹੋਈ ਉਹਦੇ ਚ, ਸਾਈਜ਼ ਉੱਨੀ ਵੀ ਹੈਗਾ, ਜੇ ਥਾਰ ਵੀ ਘੱਟ ਹੋਈ ਤੇ ਪੈਸੇ ਨਹੀਂ ਲੈਂਦੇ।
ਜਾਂ ਸਾਈਜ਼ ਹੀ ਇਸ ਤਰ੍ਹਾਂ ਦਾ ਵਾਲਾ ਕੱਚਾ ਮੈਂ ਤਾਂ ਜਮੇ ਹੀ ਮਰ ਜੂ, ਮੈਂ ਤਾਂ ਢੂਈ ਤਾਂ ਉਹੀ ਦੁਖੀ ਜਾਂਦੀ ਮੈਨੂੰ ਤਾਂ।
ਆ ਗੋਲੀਆਂ ਲੈ
फिर
ਸਾਈਜ਼ ਜ਼ਰੂਰ ਆ ਥਣ ਦਾ,
ਕੇ ਆਏ।
फिर
ਧਾਰ ਨਹੀਂ ਘੱਟ ਹੋਈ।
ਬਾਲਾ ਤੈਨੂੰ ਕਹਿਤਾ ਬੋਲ
ਢੂਈ ਦਾ ਤੇ ਲੱਤਾਂ ਦਾ
ਜ਼ਿੰਮੇਵਾਰੀ ਕਾਹਦੇ ਦਿੰਨੇ? ਧਾਰ ਹੋਈ
ਹੋਰ ਕਿੰਨੇ
ਨਹੀਂ,
ਪੈਸੇ ਨਾ ਦੇ,
ਦੇ ਤੂੰ ਪਾਉਣੇ ਆ?
ਜਾਇਜ਼ ਕਰਕੇ ਕਹਿ ਦੇ।
ਪੈਸੇ ਤਾਂ ਚੈੱਕ ਨਹੀਂ ਲੈਂਦੇ।
ਤੂੰ ਦੱਸ ਯਾਰ, ਇਹਦੇ ਨਾਲ ਕਰ ਲੈ ਬਾਲਾ ਕਰਦਾ ਜਾਏ, ਇਹਨੂੰ ਪਤਾ ਹੀ ਯਾਰ।
ਜੇ ਥਣ ਚਾਰ ਧਾਰਾਂ ਵੱਧ ਹੋਈਆਂ, ਚਾਰ ਧਾਰਾਂ ਵੱਧ ਹੋਈਆਂ ਤਾਂ ਪੈਸੇ ਦੇ ਦੇ, ਨਹੀਂ ਰੱਖ ਲਈ।
ਲੈ ਬੱਗੇ, ਐਂ ਕਹਦੇ ਵੀ ਐਂ ਕਰ, ਐਂ ਕਹਦੇ ਵੀ ਐਂ ਕਰ ਦੇ ਜਾਇਜ਼।
ਹੈ
ਨਹੀਂ ਬੱਗੇ, ਮੈਂ ਉਹ ਤਾਂ ਮੰਗੀ ਸੀ ਆਏ ਸਹੀ ਪੁੱਛੇ ਤਾਂ ਉਹ ਕਹਿੰਦਾ ਯਾਰ ਬੱਗੇ ਨਾ ਕਰ ਲੈ, ਜਿਵੇਂ ਹੁੰਦੀ ਉਹ ਮੈਂ ਹੋ ਜਾ ਕਿਵੇਂ ਹੋ,
ਬਾਹਲਾ ਫਿਰ ਤਾਂ ਫਰਕ ਬਾਹਲਾ ਪਿਆ, ਬਾਹਲਾ ਜੇ ਤਾਂ ਕੰਮ ਕਾਹਨੂੰ।
ਮੈਨੂੰ ਕਹਿ ਤਾਂ ਸਹੀ, ਆਏ ਕਹਦੇ ਵੀ ਮੰਗੇ ਆਏ ਹੁੰਦੀ ਆ, ਮੈਂ ਪੁੱਛ ਲੂੰ ਇਹਨੂੰ।
ਮੈਂ ਤੈਨੂੰ ਕਹਿ ਤਾ ਨਹੀਂ, ਫਰਕ ਹੀ ਬਾਹਲਾ ਪਿਆ, ਫਰਕ ਬਾਹਲਾ ਪਿਆ ਯਾਰ। ਪੁੱਛ ਆਪਣੀ ਆਪਣੀ ਆ ਤੋਰ
ਲੈ ਵੀ ਆ,
हाँ और को आओ कितने के वो तो मैं तो हो गया, वो होने वाला है।
कैसे मांग मैं वो भी बेटे, फिर मैं भी कह रहा हूँ दस
ਤੁਸੀਂ ਦੱਸਣਾ ਯਾਰ।
हाँ
मैं यार आए आए आ होर मार दो ਬੱਗੇ, ਫਿਰ ਆਏ ਕਹਦੇ ਵੀ ਆਏ ਹੁਣ ਵੀਰ ਬਣ ਕੇ, ਵੀਰ ਬਣ ਕੇ ਆਏ
ਨਾ ਬਾਹਲਾ ਫਰਕ ਪਿਆ ਨਹੀਂ, ਦੂਰ ਬਾਹਲਾ ਪਿਆ ਕੰਮ, ਕੀ ਕਹੀਏ ਤੈਨੂੰ ਯਾਰ।
यही तो होगी महीने की,
ਕਹਦੇ
ਹੈਂ, ਦੋ ਮਹੀਨੇ ਵੀ ਹੋ ਸਕਦੇ ਆ।
महीने की नहीं नहीं इतनी तो होगी।
ਦੋ ਹੀ ਲੈ ਤੂੰ, ਦੋ ਮਹੀਨੇ ਦੀ ਲਾ ਲਾ ਯਾਰ।
आ, दस दिन पंद्रह दिन की ब्याही हुई
ਦਸ ਬਾਰਾਂ ਦਿਨ ਦੀ ਹੋਈ ਹੈ ਸੂਈ। ਫੇਰ ਬੁੱਟ ਪਤਾ ਕੀ ਆ, ਉਹ ਪਾਣੀ ਛੱਡ ਛੁੱਟ ਦਿੰਦੇ, ਨਮਾਉਂਦੇ ਕਰਦੇ ਬੁੱਟ ਦਾ
बाल तो पूरी लगा
जब तलाव में जाती है
ਗਾ ਗਾ ਥਾਲ
थन अलग ही दिख रहा
क्या फिर
ਸਾਈਜ਼ ਦਾ ਫਰਕ ਹੈ।
पूरे साइज का फर्क।
ਜੇ ਚਾਰ ਧਾਰਾਂ ਵੱਧ ਹੋਈਆਂ ਤਾਂ ਫੇਰ ਮਿਲ ਪਈ ਦੁਬਾਰੇ, ਨਹੀਂ ਮਿਲੀ ਨਾ।
ਮੈਨੂੰ ਐ ਕਿ
ਤਾਂ ਕਾਹਨੂੰ ਪਾਉਣਾ ਇੰਨਾ ਭੈਣ
ਘਾਟਾ ਕਾਹਨੂੰ ਪਾਉਣਾ
ਇੱਕ ਗੱਲ ਤੁਹਾਨੂੰ ਦੱਸਾਂ, ਉਹ ਕਹਿੰਦੇ ਹੁੰਦੇ ਨਾ ਜਿਹੜੀ ਗੱਲ ਹੋ ਜੇ ਉਹ ਚੰਗੀ ਹੁੰਦੀ ਆ, ਵਧੀਆ ਰਹੋ।
ਚੋਦ ਦਾ ਪੰਦਰਾਂ। ਨਹੀਂ ਕੋਈ ਗੱਲ ਨਹੀਂ,
ਇਹ ਤੈਨੂੰ ਇਹਦੇ ਮੋੜ ਦੇ
ਫਿਰ ਕੀ ਕਹਿਣਾ ਮੈਨੂੰ ਐ ਕਹਿੰਦੇ ਵੀ ਆਏ ਆ ਮੰਗੇ
ਕਹਿ ਤਾਂ ਇਹਨੂੰ ਸਾਮੀ ਗੱਲ ਹੀ ਕਹਤੇ, ਕੋਈ ਇਹਦੇ ਫਰਕ ਨਹੀਂ ਯਾਰ, ਆਪਣਾ ਸੌ ਦਾ ਵੀ ਨਹੀਂ ਫਰਕ ਪੈਣਾ।
ਕੋਈ ਅਸਰ ਦੀ ਵਿਕਣੀ ਨਹੀਂ, ਅਸਰ ਦੀ ਵਿਕਣੀ ਨਹੀਂ, ਜਿੱਥੇ ਤੂੰ ਕਹਿੰਦਾ ਉੱਥੇ ਵਿਕਦੀ।
ਚੱਲ ਕੋਈ ਨਾ, ਫਿਰ ਚੁੱਪ ਕਰ ਜਾਣੇ, ਫਿਰ ਆਪਾਂ ਨੂੰ ਕੀ ਹੋਇਆ ਕਰ
ਚੱਲ ਫਿਰ ਨਾ ਫਿਰ ਕੋਈ ਚੱਕਰ ਨਹੀਂ।
ਗੱਲ ਨਹੀਂ ਤੁਹਾਡੀ ਮਰਜ਼ੀ। ਉਰੇ ਆ ਬਈ ਹਸਾਈ ਦੇ
ਵੇਚ ਮਸਾਲਾ
ਨਾ ਮਾਰਦਾ ਜਮਾ ਹੀ ਪੈ ਜਿਵੇਂ ਛਾਪਾ ਕਰ ਉਹ ਤੋੜ ਦੇ, ਖੜਦਾ ਹੁਣ
ਜਾਂ ਤਾਂ ਐ ਕਹਿ ਕੇ ਬੱਗੇ
ਹੈ ਅੱਛਾ ਵਾ ਦੱਸ
ਇਹ ਇਹ ਤੈਨੂੰ ਕੁਛ ਲਾਈ ਜਾਂਦੇ ਆ, ਕੁਛ ਨਾ ਬੱਗੇ।
ਤੈਨੂੰ ਕਹਿ ਤਾ
ਜਿਹੜਾ ਇਹ ਆ ਨਾ ਬੰਦਾ, ਨਹੀਂ ਮੈਂ ਤੈਨੂੰ ਆਪਦੇ ਆਪ ਲਾ ਦਿੰਦਾ। ਇਹ ਕਹਿ ਰਹਾ जो ये ये भी गए हैं, इन्होंने अलीशान के बेटे ने पांच लगाए होंगे। ਮੈਂ ਕਿਹਾ ਇਹ ਤੈਨੂੰ ਪਤਾ ਵੀਰੇ, ਮੈਨੂੰ ਪਤਾ ਇਹ ਬੰਦਾ ਗਰੀਬੀ ਚੋਂ ਉੱਠਿਆ, ਇਹ ਤਾਂ ਬੰਦਾ ਧੀਆਂ ਦਾ ਪਿਓ ਆ।
ਗੱਬਣ ਵੀ ਪੈਸੇ ਲਾਉਂਦੇ ਸੀ। ਹਾਂ ਅਰੇ
ਮੈਂ ਤੈਨੂੰ ਤਾਂ ਕਰਕੇ ਕਹਿਣਾ ਕੋਈ ਗੱਲ ਉਹ ਜਿਹੀ ਕਹਿ ਦੇ ਬੱਗੇ ਵੀਰ ਬਣ ਕੇ।
ਕਹਿ ਤਾ ਬਸ ਤੈਨੂੰ
ਉਹ ਪੰਦਰਾਂ ਵੀਹ ਦਾ ਯਾਰ ਤੁਸੀਂ ਮਗਰ ਤੁਰੇ
ਮੈਂ ਯਾਰ ਤੁਹਾਨੂੰ ਕਹਿ ਤਾ ਯਾਰ ਪੰਦਰਾਂ ਤੈਨੂੰ ਯਾਰ
ਵੀਹ ਦਾ
ਫਿਰਦੇ ਹੋ ਯਾਰ, ਇਹਦੇ ਚ ਕਿੱਥੇ ਕੋਈ ਗੱਲ
ਚੰਗੀ ਲੱਗਦੀ ਤਾਂ ਬੱਚਾ ਲਾ ਲਓ, ਨਹੀਂ ਰਹਿਣ ਦੇ।
ਹੈ
ਪੰਦਰਾਂ ਦੇ ਚੰਗੀ ਲੱਗਦੀ ਤਾਂ ਬੱਚਾ ਲਾ ਲਓ, ਨਹੀਂ ਰਹਿਣ ਨਹੀਂ
ਬੱਗੇ ਜਿਹੜੀ ਮੈਂ ਤੈਨੂੰ ਕਹਿਤੀ ਜਾਂ ਲਾਂਗ ਦੀ ਪੂਰੇ ਦੀ ਕਰਦਾ।
ਨਹੀਂ ਇੰਨੇ ਦੀ ਨਹੀਂ ਮੈਂ ਨਾ ਵੇਚਣੇ ਨਹੀਂ, ਨਹੀਂ ਵੇਚਣੇ ਭੱਜ ਜਾਂਦੇ, ਕੋਈ ਗੱਲ ਨਹੀਂ।
ਬਹੁਤ ਮੇਰੀ ਵੀ ਰੱਖ, ਮੇਰੀ ਵੀ ਰੱਖ ਪਤਾ ਭਰਾ ਮੈਂ
ਇੰਨੇ ਕੋਈ ਭਰਾ ਕਰਕੇ ਬਈ ਇਹਨੂੰ ਮੁੱਲ ਹੀ ਆਪਾਂ ਜਾਇਜ਼ ਕਰਿਆ ਤਾਂ ਹੀ। ਲੋਕਾਂ ਤੋਂ ਐਵੇਂ ਤੀਹ ਪੈਂਤੀ ਮੰਗੀ ਜਾਂਦੇ ਸੀ। ਮੈਂ ਕਿਹਾ ਵੇਚਣ ਵਾਲੇ ਪੈਸਿਆਂ ਵੱਟੇ ਪੈਸੇ ਵਟਾਉਣ ਵਾਲਾ, ਜੇ ਇੱਕ ਰੁਪਈਆ ਵੀ ਬਚਦਾ ਹੋਵੇ ਸਹੁੰ ਲੱਗੇ ਸਾਨੂੰ, ਇੱਕ ਰੁਪਈਆ ਵੀ ਬਚਦਾ ਹੋਵੇ ਤੇ ਭਾਈ ਬਣ ਕੇ ਆਪਾਂ ਇਹਨੂੰ ਭਾਈਆਂ ਵਾਲਾ ਮੁੱਲ ਕਰਿਆ, ਉਹਦਾ ਉਹਦਾ ਮਾਨਤਾ ਨਹੀਂ ਕਰਿਆ
ਬੱਗੇ ਮੰਨ ਲਾ, ਫਿਰ ਭਾਈ ਬਣ ਕੇ ਮੰਨ ਲਾ।
ਜੇ ਤੂੰ ਦੱਸਦਾ ਉਹਦਾ ਭਾਈ ਆ ਫਿਰ ਆਪਾਂ,
ਆਪਾਂ, ਆਪਾਂ ਤਾਂ ਕਰਿਆਗਾ।
ਇਹਦਾ ਇਹਦਾ ਹਿਸਾਬ ਹੋਰ ਆ, ਮੰਨ ਲਾ ਤੂੰ, ਮੰਨ ਲਾ।
हाँ मैं भाई मैं हाँ
ਜੇ ਤੂੰ ਦੱਸਦਾ ਫਿਰ ਆਪਾਂ ਤਾਂ ਹੀ ਕੋਈ ਜਿਹੀ ਰਾਹ ਦਿੱਤਾ ਤੈਨੂੰ।
ਉਹ ਮੈਂ ਮੈਂ ਤਾਂ ਜੇ ਹੋਰ ਹੋਵੇ ਨਾ ਮੈਂ ਖੁਦ ਆਪਦੇ ਆਪ ਉਹ ਕਰ ਲਾਂ, ਕਿਉਂ ਹਲੇ ਇਹਨੇ ਨਵਾਂ ਕੰਮ ਚਲਾਇਆ। ਬੱਗੇ ਮੰਨ ਲਾ ਵੀਰ ਬਣ,
ਹੋਰ ਹਜ਼ਾਰ ਘੱਟ ਦੇ ਮਾਨਤਾ ਤੁਹਾਡਾ ਇਹੀ ਕਰ ਸਕਦਾ।
ਜਾਂ ਮੈਂ ਇੱਥੋਂ ਹਜ਼ਾਰ ਲੈ ਲਾ ਲਾ, ਮੈਂ ਇੱਥੋਂ ਲੈ ਲੈ।
ਲੈ ਹਜ਼ਾਰ ਪਿੱਛੇ ਹੋ ਗਈ ਹੋ ਗਈ ਹੋ ਗਈ।
ਫੜ ਜਾ ਯਾਰ।
ਛੱਡ। ਸਾਰੇ ਹੀ ਆ ਗਏ, ਸਾਰਾ ਟੱਬਰ ਹੀ ਉੱਠ ਕੇ ਪੈ ਗਿਆ ਯਾਰ। ਦੇਖੀ ਤੂੰ ਡਿੱਗ ਨਾ ਪਈ ਮਈਆਂ ਦੇ ਵਿੱਚ, ਪਾਸੇ ਦਾ ਹਟ, ਛੱਡ ਸੁੱਖੇ।
ਨਹੀਂ ਵੱਡੇ ਭਾਈ, ਹੋਣੀ ਨਹੀਂ, ਵੱਡੇ ਜਾਨੇ ਵਾਲੇ।
ਮੰਨ ਲੈ।
ਉਹ ਮੰਨਾ ਮੈਂ- ਤੂੰ ਮ- ਵੱਡੀ ਦੇ ਬਣਾ।
ਓਏ ਇੱਕ ਮਿੰਟ, ਛੱਡ ਛੱਡ ਦੇ, ਛੱਡ ਦੇ, ਓ ਛੱਡ।
ਉਹ ਗੱਲ ਤਾਂ ਸੁਣ ਲੈ।
ਮੈਂ ਕਿਹਾ ਉਰੇ ਆ ਓਏ, ਉਰੇ ਆ, ਬੱਗੇ ਉਰੇ ਆ।
ਨਹੀਂ ਹੋਣਾ।
ਮੈਂ ਬਾਹਲਾ ਨਹੀਂ ਤੁਹਾਨੂੰ ਕਹਿੰਦਾ, ਭਾਈ ਬਣ ਕੇ ਮੇਰੀ ਮੰਨ, ਮੇਰੀ ਅ, ਵੀਰਾ ਬਣ।
ਨਹੀਂ ਯਾਰ ਬਾਈ ਯਾਰ, ਵੱਧ ਪੈਸੇ ਲੱਗੀ ਜਾਂਦੇ, ਆਪਾਂ ਤਾਂ ਮਾਣ ਤਾਣ ਕਰਿਆ ਤੁਹਾਡਾ।
ਲੈ ਛੱਡ ਛੱਡ, ਇੱਕ ਮਿੰਟ, ਇੱਕ ਮਿੰਟ, ਛੱਡ ਛੱਡ ਦੇ, ਛੱਡ ਦੇ, ਇੱਕ ਮਿੰਟ ਛੱਡ। ਲੈ ਮੈਂ ਤੈਨੂੰ ਪਰਮਾਤਮਾ ਦੀ ਕਸਮ ਉੜਿਆ ਤੂੰ
ਕਿੰਨੇ ਦਾ? ਉੱਥੇ ਨਹੀਂ ਹੋਣਾ।
ਛੱਡ, ਉਹ ਛੱਡ ਇੱਕ ਮਿੰਟ।
ਮੈਂ ਤੂੰ ਪਰਾਂ ਹੋ ਕੇ
ਆ ਆ
ਉਰੇ ਆ
ਸਭ ਹੱਲ।
ਚੱਕ ਆ, ਪਹਿਲਾਂ ਤਾਂ ਰੜਾ ਡਿੱਗ ਪਿਆ।
ਹਾਂ
ਬੱਗੇ, ਉਰੇ ਆ। ਲੈ ਜਾਂ ਤਾਂ ਹੁਣ ਮੇਰੀ ਰੱਖੀ ਜਾਂ ਤੁਹਾਡੀ ਮਰਜ਼ੀ ਹੈ। ਲੈ ਗੱਲ ਸੁਣ ਲਈ ਇੱਕ ਜੇ ਉਹ ਛੱਡ ਦੇ ਬੇਟਾ, ਪਹਿਲਾਂ ਰੱਖ ਓਏ ਜੇਬ ਚ।
ਉਹ ਨਹੀਂ ਵੇਚਣੀ, ਮੈਨੂੰ ਪਤਾ ਤੂੰ ਕੀ ਕਹੇਗਾ, ਨਹੀਂ
ਉਹ ਪਹਿਲਾਂ ਇੱਕ ਮਿੰਟ ਤਾਂ
ਕੀ
ਵੇਚਣੀ।
ਰੱਖ ਲਓ ਪਹਿਲਾਂ।
ਕਹੇਗਾ ਤੂੰ?
ਛ- ਛੱਡੀ ਛੱਡੀ
ਸਾਨੂੰ ਪਤਾ ਕੀ ਕਹੇਗਾ, ਨਹੀਂ ਵੇਚਣੀ।
ਉਹ ਸਾਨੂੰ ਪਤਾ ਹੀ ਆ।
ਛੱਡੀ ਫਿਰ ਇੱਕ ਮਿੰਟ। ਉਹ ਇੱਕ ਮਿੰਟ, ਉਹ ਛੱਡ ਤਾਂ ਦੇ, ਛੱਡ ਦੇ, ਉਹ ਪਹਿਲਾਂ ਛੱਡ ਦੇ ਯਾਰ।
ਉਹ ਛੱਡ ਤਾ ਤੂੰ। ਉਹ ਛੱਡੂ ਮੈਂ ਫੇਰ। ਸੌਦਾ ਦੱਸ ਪਹਿਲਾਂ।
ਬੈਠ ਤੂੰ ਬੈਠ।
ਕਿੰਨੇ ਦਾ ਸੌਦਾ ਦੱਸ ਕੇ ਵੱਡੇ ਭਾਈ।
ਜਾਂ ਪੰਜ ਦੀ ਕਰਤੀ ਬੋਲੀ ਨਾ ਹੁਣ।
ਨਹੀਂ
ਉਹ ਨਹੀਂ ਹੋਣੀ,
ਓਏ
ਯਾਰ, ਉਹ ਨਹੀਂ ਯਾਰ,
ਉਹ ਨਹੀਂ ਹੋਣੀ, ਉਹ ਨਹੀਂ ਹੋਣੀ,
ਓਏ ਮੈਂ ਮਾਰੀ ਜਾਂਦੇ ਹੋ। ਓਏ ਬੱਗੇ, ਕੋਈ ਗੱਲ ਆ ਭੈਣ ਨਹੀਂ।
ਘਟਦੀ ਵਾਲੇ ਆਖਣਾ
ਨਹੀਂ ਹੁੰਦੀ ਯਾਰ। ਉਹ ਬੱਕੇ ਨਹੀਂ ਹੋਣੀ, ਉਹ ਨਹੀਂ ਹੋਣੀ ਯਾਰ।
ਛੱਡ ਇੱਕ ਇੱਕ ਮਿੰਟ ਛੱਡ ਪਹਿਲਾਂ ਇਹਨੂੰ। ਲੈ ਛੱਡ, ਇੱਕ ਮਿੰਟ ਛੱਡੇਗਾ?
ਮੰਗੇ ਜਿਹੜੀ ਗੱਲ ਉਹਨੇ ਕਹੀ ਉਦੋਂ ਘੱਟ ਹੋਣੀ ਨਹੀਂ ਮੈਂ।
ਛੱਡ ਇਹਨੂੰ ਪਹਿਲਾਂ, ਇਹਨੂੰ ਛੱਡੀ, ਛੱਡੀ ਇਹਨੂੰ।
ਚਾਰ ਘਟ ਗਏ, ਦੋ ਘੱਟ ਬਾਰਾਂ ਦਾ ਬੱਚਾ ਹਟ ਲਾ ਯਾਰ, ਤੇਰਾ ਮਾਨ ਤਾਣ
ਜੇ ਛੱਡਣਾ ਛੱਡ ਲਾ, ਨਹੀਂ ਮੈਂ ਤਾਂ ਹੁਣ ਛੱਡ ਦੂੰ ਮੈਂ, ਬੱਚਾ ਉਧਰ ਹੈਗਾ ਬੰਦਾ।
ਬੱਗਿਆ, ਇੱਕ ਮਿੰਟ ਛੱਡ ਛੱਡ ਛੱਡੀ ਛ- ਓ ਛੱਡ ਤਾਂ ਦੇ ਪ੍ਰਾਹੁਣੇ ਇਹਨੂੰ,
ਤੇਰਾ ਮਾਨ ਤਾਣ, ਤੇਰਾ ਮਾਨ ਤਾਣ।
ਉਹ ਛੱਡੂ ਭੈਣ ਨੂੰ।
ਛੱਡ ਇਹਨੂੰ ਓਏ। ਬੈਠੋ ਤੂੰ ਬੈਠ, ਬੋਲਿਓ ਨਾ ਹੁਣ।
ਨਹੀਂ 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 ਹੋਣੀ।
ਉਹ ਜਾ ਠੀਕ ਉਰੇ ਉਰੇ ਨਹੀਂ ਹੁੰਦਾ। ਉਹ ਉਹਨੇ
ਨਹੀਂ ਨਹੀਂ ਨਹੀਂ, ਮਰ ਜਾਗਾ ਅਸੀਂ, ਮਰ ਜਾਗੇ ਯਾਰ।
ਉਹ ਤੁਰ ਜਾਣਾ, ਉਹਨੇ ਤੁਰ ਜਾਣਾ, ਉਹਦਾ ਕੰਮ ਆ ਹੈਂ?
ਨਹੀਂ ਮਰਦਾ ਤੂੰ ਤੁਰ ਜਾ। ਨਹੀਂ ਹੋਣਾ ਯਾਰ।
ਚੱਲ ਛੱਡ, ਬੱਚਾ ਉੱਪਰ ਹੈ।
ਕਿੰਨੇ ਦੇ?
ਉਹ
ਉਹ ਨਹੀਂ ਮੰਗੇ ਯਾਰ, ਨਹੀਂ ਹੋਣੇ ਵੱਡੇ ਭਾਈ।
ਉਹ ਬਾਹਰ ਜਾ ਹੁਣ, ਤੇਰਾ ਪਾਸ ਹੋਣ ਦੇ ਓਏ, ਪਾ ਹੋਣ ਦੇ ਮੇਰੀ, ਬਾਈ ਜਾ
ਨਹੀਂ ਨਹੀਂ,
ਪੂਰੇ ਅਸਰ ਦੀ
ਨਾ ਜਦੋਂ ਕਹਦੀ ਹੈ ਬਸ।
ਬਾ ਉਹਨੇ ਕਹਿ ਦਿਆ ਅੱਗੇ। ਨਹੀਂ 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 ਨਹੀਂ,
ਬੱਚਾ ਹਟ ਲਾ, ਨਹੀਂ ਰਹਿਣ ਦੇ ਬਸ।
ਓਏ ਇੱਕ ਮਿੰਟ, ਤੂੰ ਖੜਦਾ ਕਿਉਂ ਨਹੀਂ ਓਏ?
ਉਹ ਮੈਂ ਨਹੀਂ ਹੁੰਦੀ ਯਾਰ।
ਹੂੰ ਕਾਈ ਕਰੀ ਜਾਂਦਾ, ਇਹਨੂੰ ਕਹਦੇ ਹੁਣ ਬੱਗਿਆ।
ਨਹੀਂ ਹੋਣਾ, ਉਹ ਨਹੀਂ
ਜਦੋਂ ਕਹਿੰਦਾ ਨਾ ਹੁਣ ਐਵੇਂ ਭੌਂਕੀ ਜਾਂਦਾ।
ਸਾਡਾ ਮੂੰਹ ਹੀ
ਬੈਠ, ਫੜ ਨੂੰ ਫੜ ਲੈ, ਕੰਮ ਉਹੀ ਮਾਰੀ ਜਾਂਦਾ।
ਉਹ ਨਹੀਂ ਉਹਨੇ ਦੇ
ਕੀ ਆ, ਜਾਨ ਨਿਕਲਦੀ ਆ? ਕੁਛ ਨਹੀਂ, ਪਾਣੀ ਮਾਰ ਬਿੱਲੂ।
ਉਹ ਬੱਚਾ ਮੈਂ ਮੈਂ ਉਹਨੇ ਦੀ ਸੌ ਵੀ ਨਹੀਂ ਘੱਟ ਹੁੰਦੀ।
ਇਹ ਤਾਂ ਪਤਾ ਕੀ ਹੈ, ਘੱਟ ਵੇਲੇ ਮੰਗਿਆ ਘਟਦੀ ਵਾਲੇ ਆ ਪੈਸੇ, ਕੀ ਕਰੀਏ ਯਾਰ।
ਹਾਂ ਬਸ ਬਸ।
ਮੈਂ ਬੱਚਾ ਫੜਨ ਨੂੰ ਤਾਂ ਜੀ ਨਹੀਂ ਕਰਦਾ, ਚੋਣ ਦਾ ਬਾਹਲਾ ਚੰਗਾ ਮੈਂ ਤਾਂ ਤੂੰ ਦੇਖੀ ਸੀ। ਤੇਰੇ ਘਰ ਤੱਕ ਦੀ ਗਾਰੰਟੀ ਹੈ, ਕੋਈ ਧਾਰ ਵੱਧ ਘੱਟ ਹੋਵੇ ਯਾਰ। ਥਣ ਦਾ ਥੋੜਾ ਜਿਹਾ ਸਾਈਜ਼ ਦਾ ਫਰਕ ਜ਼ਰੂਰ ਹੈਗਾ।
ਹਾਂ, ਮੈਂ ਤਾਂ ਤੈਨੂੰ ਇਹਨਾਂ ਨੂੰ ਆ ਕੇ ਪੁੱਛਿਆ, ਮੈਂ ਆਇਆ ਨਹੀਂ।
ਫੇਰ ਕੀ ਹੋ ਗਿਆ, ਤੂੰ ਮੇਰਾ ਭਰਾ ਗਾ।
ਉਹ ਮੇਰੇ ਕੋਲ ਸਾਰੇ ਪੈਸੇ ਮੈਂ ਲਿਖਾਈ ਕਰਾ ਲਿਆ।
ਅੱਛਾ ਚੱਲ ਕੋਈ ਨਾ, ਕੱਢ ਲੈ ਤੂੰ, ਮੈਂ ਆਉਣਾ।
ਹਾਂ, ਮੈਂ ਲਈ।
देख लो पल्ले खारा जरा पियो, अभी पता चल जाएगा खारा है ना है।
ਕਿਆ ਹੈ?
हाँ।
ਉਰੇ ਆਇਆ, ਆ ਜਾ ਬੱਗੇ ਉਰੇ।
अब वो भी थन भी उधर वाला थन भी।
ਪਰਲਾ ਥਾਣਾ ਨਾਲੇ ਊਂ ਵੀ ਸੂਤਾ ਘੱਟ ਸਾਰਾ।
ਮਾੜਾ ਮੋਟਾ ਇਤਨਾ ਕੱਲ ਧਾਰਾਂ ਲਾਤੀ ਇਹਨਾਂ ਨੇ, ਹੌਲਾ ਕਰਕੇ ਇਹਨਾਂ ਨੇ ਛੱਡਤਾ ਸੀ।
चाचा पीछे पीछे का थन का पियो और पल्ले वाले का
ਗੋਲਾ ਸਾਰੀ ਆ ਯਾਰ ਸੌ ਆ।
वो अलग ही दिख गया यार उसकी
ਉਹ ਉਹੀ ਬਾਜ਼ਾਰ ਮੇ ਮਾੜਾ ਮੋਟਾ ਹੋ ਜਾਏਗਾ।
आगाली के थन भी बहुत।
ਆ ਬੱਗੇ ਉਰੇ ਆ।
ਉਹ ਬਹਿ ਬਹਿ ਕੇ ਦੇਖ।
ਹੋ ਕੋਈ ਨੀ। ਇਹ ਤਾਂ ਆਪਦੇ ਆਪਣੇ, ਇਹੋ ਜੀ ਗੱਲ ਕਿਹੜੀ ਆ? ਇਹ ਆਪਦੇ ਆ, ਆਪਦਾ ਘਰ ਆਪਣਾ।
ਉਹ ਦੇਖ, ਉਹਦੇ ਧਾਰ ਧਾਰਾਂ ਛੱਡਤੀਆਂ ਹੋਣੀਆਂ ਤਾਂ ਕਰਕੇ ਹੋਇਆ।
एक बात सुनो, आप आपके द्वारा क्या थन में खारा नहीं है क्या कसम से इस टाइम?
ਜੇ ਯਾਰ ਨਹੀਂ ਹੁਣ ਪੀ ਕੇ ਦੇਖਾ, ਉਦੋਂ ਹੋਊਗਾ ਧਾਰਾਂ ਤੇਰੀਆਂ।
हाँ भाई सुन लोगे हो जाए।
ਪਾਣੀ ਆ।
ਖੜਿਆਂ ਨੂੰ ਆਪਾਂ ਨੂੰ ਪਤਾ ਨਹੀਂ ਕੀ ਹੋ ਜਾਣਾ। ਕੋਈ ਉਹ ਜਿਹਾ ਮਾੜਾ ਮੋਟਾ ਕਰ ਦਿਓ ਜੇ ਤਾਂ ਹੈ ਤੁਹਾਡੇ ਚੱਲਦੀ। ਇੱਕ ਮਿੰਟ ਸੁਣ ਲੈ ਪੁੱਤ, ਜੇ ਤਾਂ ਚੱਲਿਆ ਤਾਂ ਠੀਕ ਹੈ, ਬ- ਨਹੀਂ ਫਿਰ ਪੈਸੇ ਦੇ।
ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਧੱਕੇ ਨਾਲ ਦੇਣੀ ਹੈ।
ਇੱਕ ਮਿੰਟ ਮੈਂ ਤੈਨੂੰ ਆਬੇ ਬੇਟੇ ਮੈਂ ਬਤਾ, ਤੂੰ ਇੱਥੇ ਕਿਹੜਾ ਇੱਥੇ ਖੜ ਕੇ ਦੇ ਪੈਸੇ, ਫਿਰ ਮੈਂ ਤੈਨੂੰ ਇਹਦਾ ਪਾਸੇ ਹਟ ਕੇ ਕਹਿੰਦਾ ਨਾਸਰ ਨੂੰ ਵੀ ਤਾਂ ਨਹੀਂ ਅੱਧਾ ਰਹੂਗਾ ਚਾਚੇ, ਕਹਿੰਦਾ ਖਾਨ ਨਹੀਂ ਉਹਦਾ ਪੂਰਾ ਰਹੂਗਾ।
बताओ तुम्हें इसे दे दूंगा मैं, यहाँ तो जाओ तो आप जाओ।
ਆਪਾਂ ਨੂੰ ਸਹੀ ਗੱਲ, ਉਹ ਆਪਾਂ ਭਰਾ ਖੜੇ ਆ। ਜੇ ਤੈਨੂੰ ਚੰਗਾ ਲੱਗੇ ਕਿਸੇ ਗੱਲ ਨੂੰ ਮੇਰੀ ਕਹਿਣ ਨੂੰ ਹੈ, ਉੱਪਰਲੇ ਅੱਠ ਛੱਡ ਕੇ
अब चाचा मैं तुम्हें उन्हें कही हूँ, मैं
ਉਹ ਨਹੀਂ ਨਹੀਂ ਵੇਚਦੇ
ਮੇਰੀ ਮੇ- ਮੇਰੀ
ना सुनो मेरे बात चाचा, मैं तुमसे कह दी
ਨਹੀਂ
ਉਹ ਤਾਂ ਦੇ ਦਿੰਦਾ ਕਿ ਇਹ ਨਹੀਂ ਕੋਈ ਬਾਤ।
ਨਹੀਂ, ਕੋਈ ਗੱਲ ਨਹੀਂ, ਆਪਾਂ ਨਹੀਂ ਦਿੰਦੇ ਨਹੀਂ ਹੁੰਦੇ। ਨਹੀਂ ਮੈਂ ਕਿਹਾ
ਬੱਗੇ ਮੰਨ ਲਾ
ਨਹੀਂ, ਇੰਨੇ ਦੀ ਮੈਂ ਨਹੀਂ ਆਪਾਂ ਵੇਚਦੇ ਯਾਰ।
ਤੂੰ ਇੱਕ ਗੱਲ, ਤੂੰ ਨਾ ਪੈਸਿਆਂ ਨੂੰ ਹੱਥ ਲਾਈਂ ਕਿਸੇ, ਪਹਿਲਾਂ ਢੰਗ ਸਿੱਖ ਲਈ
ना चाचा सुन लो मेरी बात।
ਪੈਸਿਆਂ ਦਾ ਕੋਈ ਬਾਤ ਹੀ ਨਹੀਂ, ਪੈਸਿਆਂ ਦੀ ਤਾਂ ਬਾਤ ਹੀ ਨਹੀਂ ਕੋਈ।
ਜਦੋਂ ਮੈਂ ਕੰਮ ਕਰਦਾ ਹੋਵਾਂ। ਹਾਂ
ਪੈਸੇ ਦਾ ਅਸੀਂ ਲੈ ਲਾਂਗੇ ਵੀ।
लो चाचा
ਪੈਸਿਆਂ ਪੈਸਿਆਂ ਦੀ
ਦਿਓ ਪੈਸੇ
मेरी बात सुनो,
ਬਾਤ
ਬੇਟੇ, ਪੈਸੇ ਦਿਓ ਜੇ ਮੈਂ ਪਾਲਾ
बात तो बताओ।
ਨਹੀਂ।
ਚੰਗਾ ਹੁੰਦਾ।
ਨਹੀਂ ਮੈਂ ਕਿਹਾ ਜੇ ਖੋਟੀ ਹੁੰਦੀ ਨਾ, ਅੱਜ ਕੋਈ ਗੜਬੜ ਹੁੰਦੀ, ਮੈਂ ਫੜ ਕੇ ਉਹਦੀ ਪਾ ਲੈਣੀ ਜੇਬ 'ਚ ਵੀ ਖਹਿੜਾ ਛੁੱਟ
हम भी रात दिन इसको कर रहे हैं काम को, आप तो कर ही रहे हो।
ਹੈ।
अगर भैंस का कम ना होगा तो पूरे रुपए दूंगा, तुमसे जिद बहस करता हूँ मैं।
ਉਹ ਥਣ ਕੰਮ ਹੋਇਆ।
थाना अगर कम ना होगा भैंस का तो
ਤੂੰ ਬਾਲਟੀ ਲਿਆ ਯਾਰ, ਬਾਲਟੀ ਦਾ
ਬਾਲਟੀ ਲੈ ਚੋਲਾ
हमारा बस सही है।
ਚੋਪ।
ਪਾਂਗੇ ਫਿਰ।
अच्छा
ਜੇ ਜੇ ਚਾਰ ਧਾਰਾਂ ਘਟ ਗਈਆਂ,
ਉਹ
हाँ हाँ
ਜਿੰਨੇ ਮਰਜ਼ੀ ਦੇ ਦੇ, ਉਹਨੇ ਫੜ ਕੇ ਜੇਬ 'ਚ ਪਾ ਲਾਂਗੇ।
ਬੜਾ ਬੋਲਣਾ ਯਾਰ ਤੂੰ, ਉਹ ਦੇ ਪੈਸੇ ਮੁਝੇ।
ਜੇ ਪੂਰੇ ਹੋਏ ਤਾਂ ਵੱਧ ਗਿਆ, ਜੇ ਵੱਧ ਗਈਆਂ ਤਾਂ ਫਿਰ ਵੱਧ ਲਵਾਂਗੇ।
मैं मेरी बात सुनो।
ਇੱਕ ਇੱਕ ਰੁਪਈਆ ਵੀ ਨਹੀਂ, ਇੱਕ ਰੁਪਈਆ ਵੀ ਨਹੀਂ ਦੇ ਸਕਦਾ, ਇੱਕ ਰੁਪਈਆ ਵੀ ਨਹੀਂ।
ਕਹਿਤਾ ਯਾਰ, ਜਿਵੇਂ ਕਹਿਤਾ। ਨਹੀਂ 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 ਨਹੀਂ, ਉਹ ਮੈਨੂੰ ਹੋਣਾ ਯਾਰ,
ਪਾ ਲੈ ਯਾਰ ਆਪਦੇ ਜੇਬ 'ਚ, ਜੇਬ 'ਚ
देखो जी,
ਤੈਨੂੰ ਕਹਿ ਤਾ ਜਿਵੇਂ।
ਪਾ।
मैं कहना तो नासर को अब जो इन्होंने कर दिया, मैं इसकी बात नहीं सुनो, ये लोग कह रहे हैं घंटों से मेरे गोड़े तो मेरी बात
ਨਹੀਂ ਨਹੀਂ, ਜਿਵੇਂ ਤੈਨੂੰ ਕਹਿ ਤਾ ਯਾਰ, ਹੂੰ ਮੈਂ
ਉਹ
ਨਹੀਂ ਹੂੰ ਮੈਂ
ना मानी हो तुम, मेरे गोड़े तोड़ लिया घंटों से।
ਹਜ਼ਾਰ ਖੰਡ ਨਹੀਂ ਹੈ, ਹਜ਼ਾਰ ਖੰਡ ਨਹੀਂ।
ਹਜ਼ਾਰ ਬਹੁਤ ਆ ਬਸ, ਜੇ ਤਾਂ ਤੂੰ ਕਹਤੇ ਮਾਨ ਦਾ ਕਰਕੇ ਆਪਾਂ ਮੈਂ ਸੌਦਾ ਨਾ ਖਰਾਬ ਹੋ, ਚੱਲ ਤੈਨੂੰ ਕਹਿ ਤਾ।
ਨਾ ਨਾ, ਬਸ ਤੈਨੂੰ ਸੁਣ ਪਾਲਾ, ਬੋਲੋ ਨਾ ਹੁਣ, ਜੇਬ 'ਚ ਪਾ ਲੈ ਬਸ। ਚੱਲ ਬਈ ਖੋਲ ਕੇ ਤੂੰ ਆਦਾ ਉਹ ਦੇ ਨੰਬਰ ਦੇ।
ਕਿੰਨੇ ਦੀ? ਨੰਬਰ ਕਿਉਂ?
ਅਕਾਊਂਟ ਨੰਬਰ ਦੇ ਦਿੰਦੇ ਕੋਈ ਗੱਲ ਨੀ।
ਕੈਸ਼ ਚਾਹੀਦੇ ਪੈਸੇ ਤਾਂ ਇਹਨੂੰ।
ਨਹੀਂ ਗੋ
ਉਹ ਮੈਂ ਨਿਬੜ
ਮੈਂ
ਮੰਨ ਲਾ,
ਮੰਨਦਾ ਤਾਂ ਉਹ ਤਾਂ ਤੈਨੂੰ ਹਜੇ ਪਤਾ ਨਹੀਂ ਗੱਲ ਦਾ।
ਕਹਿਤੀ ਮੈਂ ਗੱਲ ਨਾ, ਮੇਰੀ ਵੀ ਮੰਨ ਲੈ, ਮੇਰੀ ਵੀ ਮੰਨ ਲੈ।
ਹੈ ਉਹ ਫਿਰ ਛੋੜਦਾ ਲੈ ਹੋਊਗਾ, ਉੱਥੇ ਹੀ ਆ ਜਾਣਾ ਕੰਮ।
ਜਾ ਦਲਾਲੀ ਨਾ ਨਹੀਂ, ਦਲਾਲੀ ਨਾ ਜਾਨ ਨਿਕਲ ਜੂ। ਜਾ ਭੱਜ ਜਾ।
ਉਹ ਮੰਗੇ ਵੱਡੇ ਭਾਈ ਯਾਰ।
ਉਹ ਪਰਚੀ ਲਿਆ ਕੋਈ, ਉਹ ਪਰਚੀ ਲਿਆ, ਪਰਚੀ, ਪਰਚੀ, ਉਹ ਸਰਤਾਜ ਵਾਲੀ ਪਰਚੀ ਜੇ ਪਕੜ ਫਿਰ।